ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਸੰਘੇੜਾ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸੰਘੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you Sandhu Sahib.
Sanghera ਸਾਹਿਬ, ਕਿਵੇਂ ਦੇਖਦੇ ਹੋ ਇਹ ਰੇਡ ਕੀਤੀ ਗਈ ਹੈ? ਹਾਲਾਂਕਿ ਇਸ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਦਾ ਵੀ ਕਿਹਾ ਜਾ ਰਿਹਾ ਕਿ ਖੰਡਨ ਕਰ ਦਿੱਤਾ ਗਿਆ, ਪਰ ਬਹੁਤ ਸਾਰੇ ਟਵੀਟ ਚਰਚਾਵਾਂ ਚੱਲ ਰਹੀਆਂ ਨੇ, ਅਸੀਂ ਫੁਟੇਜ ਵੀ ਦੇਖ ਰਹੇ ਹਾਂ, ਤਾਂ ਕਿਵੇਂ ਦੇਖਦੇ ਹੋ ਇਹ ਰੇਡ ਕੀਤੀ ਗਈ ਹੈ ਕਿ ਜਾਂ ਫਿਰ ਇਸ ਨੂੰ ਐਜ਼ ਇੱਕ ਸਿੰਪਲ ਚੈਕਿੰਗ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ?
ਦੇਖੋ, ਸਿੰਪਲ ਚੈਕਿੰਗ ਹੈ ਜਾਂ ਰੇਡ ਹੈ, ਗੱਲ ਤਾਂ ਉੱਥੇ ਹੀ ਆ ਜਾਂਦੀ ਹੈ।
ਜੀ।
ਇਹ ਇੱਕ ਬੀਜੇਪੀ ਦਾ ਛੜਯੰਤਰ ਹੈ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਦੀ ਬੁਖਲਾਹਟ ਹੈ, ਕਿਉਂਕਿ ਦਿੱਲੀ ਵਿੱਚ ਬੁਰੀ ਤਰ੍ਹਾਂ ਹਾਰ ਰਹੇ ਨੇ ਔਰ ਅਰਵਿੰਦ ਕੇਜਰੀਵਾਲ ਸਾਹਿਬ ਚੌਥੀ ਵਾਰੀ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕਣ ਜਾ ਰਹੇ ਨੇ। ਪੰਜ ਤਰੀਕ ਨੂੰ ਲੋਕਾਂ ਨੇ ਆਪਣਾ ਫੈਸਲਾ ਸੁਣਾ ਦੇਣਾ ਆ। ਅੱਜ ਦੇ ਰੇਡ ਜਾਂ ਅੱਜ ਦੀ ਜਿਹੜੀ ਜੋ ਵੀ ਇਹਨਾਂ ਨੇ ਕੀਤਾ ਆ, ਇਹਦਾ ਜਵਾਬ ਵੀ ਦਿੱਲੀ ਦੇ ਲੋਕ ਪੰਜ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਦੇ ਕੇ, ਝਾੜੂ ਦਾ ਬਟਨ ਦਬਾ ਕੇ ਇਹਦਾ ਇਸ ਗੱਲ ਦਾ ਜਵਾਬ ਵੀ ਦੇਣਗੇ। ਇਹ ਇੱਕ ਸਿਆਸੀ ਰੇਡ ਹੈ ਸਿੱਧੂ ਸਾਹਿਬ, ਇੱਕ ਸਿਆਸੀ ਰੇਡ ਹੈ।
ਹੂੰ ਹੂੰ
ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੇ ਪੰਜਾਬ ਦੇ, ਸਟਾਰ ਪ੍ਰਚਾਰਕ ਨੇ ਆਮ ਆਦਮੀ ਪਾਰਟੀ ਦੇ, ਦੋ ਵਾਰੀ ਐਮਪੀ ਰਹਿ ਚੁੱਕੇ ਨੇ।
ਜੀ।
ਕੋਈ ਵੀ ਵਿਅਕਤੀ ਸੋਚ ਵੀ ਨਹੀਂ ਸਕਦਾ ਜੋ ਇਹਨਾਂ ਨੇ ਇੱਕ ਸ਼ਿਕਾਇਤ ਪ੍ਰੋਕਿਉਰ ਕਰਕੇ ਉਹਦੇ 'ਚ ਲਿਖਿਆ ਕਿ ਉੱਥੇ ਕੁਛ ਏਦਾਂ ਦੇ ਪੈਸੇ ਵੰਡਣ ਦੀ ਗੱਲ ਹੋ ਰਹੀ ਜਾਂ ਕੁਛ ਇਸ ਤਰ੍ਹਾਂ ਦੀ ਹੋ ਰਹੀ ਹੈ। ਈਸੀ ਨੇ ਕਿਹਾ ਆ ਵੀ ਸਾਡੇ ਕੋਲ ਕੋਈ ਸ਼ਿਕਾਇਤ ਹੈ। ਸ਼ਿਕਾਇਤ ਮੈਨਿਊਵਰ ਕਰਨੀ ਜਾਂ ਸ਼ਿਕਾਇਤ ਇਦਾਂ ਦੀ ਪਲਾਂਟ ਕਰਨੀ ਬੀਜੇਪੀ ਲਈ ਕਿੱਡੀ ਔਖੀ ਗੱਲ ਹੈ। ਅਦਰਵਾਈਜ਼ ਇਹ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਹੈ ਕਿ ਅਫਵਾਹਾਂ ਫੈਲਾਈਆਂ ਜਾਣ ਆਮ ਆਦਮੀ ਪਾਰਟੀ ਬਾਰੇ ਜਾਂ ਵੱਡੇ ਆਗੂਆਂ ਬਾਰੇ। ਪਹਿਲਾਂ ਵੀ ਇਸ ਤਰ੍ਹਾਂ ਬੀਜੇਪੀ ਕਰਦੀ ਰਹੀ ਹੈ। ਵੱਡੇ ਵੱਡੇ ਆਗੂਆਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਤਲਾਸ਼ੀਆਂ ਲਈਆਂ, ਇੱਕ ਰੁਪਈਆ ਤੱਕ ਵੀ ਕਦੀ ਰਿਕਵਰੀ ਨਹੀਂ ਹੋਈ, ਕਦੀ ਵੀ ਕੋਈ ਦੋਸ਼ ਸਾਬਤ ਨਹੀਂ ਹੋਏ। ਜਿਹੜੇ ਕੇਸਾਂ ਚੋਂ ਸਾਡੇ ਐਮਐਲਏ ਸਾਹਿਬਾਨ ਤੇ ਝੂਠੇ ਕੇਸ ਪਾਏ, ਪੰਦਰਾਂ ਪੰਦਰਾਂ ਸੋਲਾਂ ਐਮਐਲਏ ਜਿਹਨੂੰ ਪਹਿਲਾਂ ਇਲੈਕਸ਼ਨ ਕਮਿਸ਼ਨ ਤੋਂ ਬਰਖਾਸਤ ਹੀ ਕਰਵਾਤਾ ਸੀ, ਉਹ ਸੁਪਰੀਮ ਕੋਰਟ ਰਾਹੀਂ ਵਾਪਸ ਆਏ। ਸੋ ਇਹਨਾਂ ਦੀ ਟ੍ਰੇਲ ਹੈ ਕਾਫੀ ਲੰਬੀ ਜਿਹੜੀ ਆਮ ਆਦਮੀ ਪਾਰਟੀ ਨੂੰ ਕੁਚਲਣ ਦੀ ਕੋਸ਼ਿਸ਼ ਕਰਨ ਦੀ, ਪਰ ਇਹਦੇ ਤੋਂ ਅਸੀਂ ਡਰਨ ਵਾਲੇ ਨਹੀਂ ਹੈ।
ਜੀ
ਲੋਕ ਜਾਣਦੇ ਆਮ ਆਦਮੀ ਪਾਰਟੀ ਕੀ ਹੈ, ਦਿੱਲੀ ਦੇ ਲੋਕ ਬਾਖੂਬੀ ਜਾਣਦੇ ਨੇ ਅਰਵਿੰਦ ਕੇਜਰੀਵਾਲ ਸਾਹਿਬ ਕੌਣ ਨੇ, ਭਗਵੰਤ ਮਾਨ ਸਾਹਿਬ ਕੌਣ ਨੇ। ਸੋ ਇਹ ਮਤਲਬ ਅਸੀਂ ਇਹਨਾਂ ਇਸ ਤਰ੍ਹਾਂ ਦੀ ਚੀਜ਼ਾਂ ਦਾ ਆਮ ਆਦਮੀ ਪਾਰਟੀ ਤੇ ਕੋਈ ਅਸਰ ਨਹੀਂ ਹੈ।
ਜੀ
ਦਿੱਲੀ ਦੇ ਲੋਕ ਜਿਹੜੇ ਆ ਆਮ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਆ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੁੱਖ ਮੰਤਰੀ ਚੌਥੀ ਵਾਰ ਦੇਖਣਾ ਚਾਹੁੰਦੇ ਆ। ਸੋ ਇਹ ਸਿਰਫ ਇਹਨਾਂ ਦੀ ਘਬਰਾਹਟ ਦਾ ਨਤੀਜਾ ਹੈ।
ਸੰਘੇੜਾ ਸਾਹਿਬ, ਇਹ ਵੀ ਕਿਹਾ ਜਾ ਰਿਹਾ ਕਿ ਆਪ ਦੇ ਵੱਲੋਂ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਆ ਔਰ ਕਈ ਕੁਛ ਵੰਡਿਆ ਜਾ ਰਿਹਾ ਲੋਕਾਂ ਨੂੰ, ਇਹ ਵੀ ਇਲਜ਼ਾਮ ਆ, ਹਾਲਾਂਕਿ ਇਹ ਵੀ ਕਿਹਾ ਜਾ ਰਿਹਾ। ਇਹਨਾਂ ਨੂੰ ਇਹਨੂੰ ਕਿਵੇਂ ਦੇਖਦੇ ਹੋ?
ਇਹਨਾਂ ਦੀ ਕੋਈ ਗੱਲ ਬਣ ਨਹੀਂ ਰਹੀ, ਜੋ ਮਰਜ਼ੀ ਕਹੀ ਜਾਣ। ਅਸੀਂ ਤਾਂ ਸਪਸ਼ਟ ਦੇ ਤੌਰ ਤੇ ਗਰੰਟੀਆਂ ਦਿੰਦੇ ਹੁੰਦੇ ਆ, ਫਿਰ ਉਹ ਪੂਰੀਆਂ ਕਰਦੇ ਆ।
ਹੂੰ
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੀਤਾ ਹੈ, ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ, ਇੱਕ ਗਰੰਟੀ ਰਹਿੰਦੀ ਹੈ, ਉਹ ਵੀ ਪੂਰੀ ਕਰਨੀ ਹੈ। ਦਿੱਲੀ ਤੋਂ ਇਹ ਕੰਮ ਸ਼ੁਰੂ ਹੋਇਆ, ਅਰਵਿੰਦ ਕੇਜਰੀਵਾਲ ਸਾਹਿਬ ਨੇ ਤਾਂ ਸਭ ਤੋਂ ਵਧੀਆ ਕੰਮ ਕੀਤਾ ਹੈ, ਚਾਹੇ ਉਹ ਸਕੂਲ ਵਧੀਆ ਬਣਾਉਣ ਦਾ ਆ, ਚਾਹੇ ਉਹ ਮੁਹੱਲਾ ਕਲੀਨਿਕਸ ਵਧੀਆ ਬਣਾਉਣ ਦਾ ਆ, ਚਾਹੇ ਮਹਿਲਾਵਾਂ ਦਾ ਬੱਸਾਂ 'ਚ ਸਫ਼ਰ ਫ੍ਰੀ ਕਰਨ ਦੀ ਗੱਲ ਸੀਗੀ, ਤੇ ਚਾਹੇ ਹੁਣ ਮਹਿਲਾਵਾਂ ਨੂੰ ਜਿਹੜਾ ਇੱਕੀ ਸੌ ਰੁਪਇਆ ਦੇਣਾ ਸ਼ੁਰੂ ਕਰਨਾ ਜਦੋਂ ਚੌਥੀ ਵਾਰੀ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਸ਼ਪਥ ਲੈਣ ਤੋਂ ਬਾਅਦ।
ਜੀ ਹੂੰ ਹੂੰ
ਹੋਰ ਵੀ ਕਿੰਨੇ ਕੰਮ ਦਿੱਲੀ 'ਚ ਪੰਜਾਬ ਨਾਲੋਂ ਵੀ ਜ਼ਿਆਦਾ ਤੇ ਪੰਜਾਬ ਵਿੱਚ ਵੀ ਜਿੰਨੀਆਂ ਪੰਜਾਬ ਦੀਆਂ ਗਰੰਟੀਆਂ ਦਿੱਤੀਆਂ ਸੀ ਉਹਦੇ ਨਾਲੋਂ ਵੀ ਜ਼ਿਆਦਾ ਭਗਵੰਤ ਮਾਨ ਸਾਹਿਬ ਇਹ ਕਰ ਚੁੱਕੇ ਆ, ਚਾਹੇ ਰੁਜ਼ਗਾਰ ਦੇਣ ਦੀ ਗੱਲ ਆ, ਚਾਹੇ ਹੋਰ ਗੱਲਾਂ ਹੈਗੀਆਂ। ਸੋ ਇਹਦੇ 'ਚ ਇਹਨਾਂ ਦੇ ਕੂੜ ਪ੍ਰਚਾਰ ਨਾਲ ਕੋਈ ਫਰਕ ਨਹੀਂ ਪੈਣਾ। ਵੈਸੇ ਤਾਂ ਥੋੜ੍ਹਾ ਬਹੁਤ ਹਰ ਇੱਕ ਵਿਅਕਤੀ ਟਰਾਈ ਕਰਦਾ ਹੁੰਦਾ ਇਲੈਕਸ਼ਨ ਦੇ ਦਿਨਾਂ 'ਚ, ਅਫਵਾਹਾਂ ਵੀ ਫੈਲਦੀਆਂ, ਹੋਰ ਵੀ ਹੁੰਦਾ ਆ, ਪਰ ਆਮ ਆਦਮੀ ਪਾਰਟੀ ਬਾਰੇ ਲੋਕ ਬਾਖੂਬੀ ਜਾਣਦੇ ਆ। ਦੋ ਸੂਬਿਆਂ 'ਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਇਹਨਾਂ ਚੀਜ਼ਾਂ ਦੇ ਖਿਲਾਫ ਤਾਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਆ।
ਹੂੰ
ਅਸੀਂ ਇਹ ਰਵਾਇਤੀ ਸਿਆਸਤ ਨਹੀਂ ਕਰਦੇ, ਸੂਟ ਵੰਡਣ ਦੀ, ਸਾੜੀਆਂ ਵੰਡਣ ਦੀ। ਇਹ ਬੀਜੇਪੀ ਕੰਮ ਕਰ ਰਹੀ ਹੈ। ਪਿਛਲੇ ਦਿਨੀ ਵੀ ਫੋਟੋਆਂ ਸਾਹਮਣੇ ਆਈਆਂ, ਕੁਝ ਵੀਡੀਓ ਸਾਹਮਣੇ ਆਈਆਂ, ਅੱਜ ਵੀ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਇਹ ਮਤਲਬ ਲੋਕਾਂ ਨੂੰ ਪੈਸੇ ਵੰਡ ਰਹੇ ਆ, ਕਿਤੇ ਸਮਾਨ ਵੰਡ ਰਹੇ ਆ, ਕਿਤੇ ਕੱਪੜੇ ਵੰਡ ਰਹੇ ਆ, ਪਰ ਇਹ ਆਮ ਆਦਮੀ ਪਾਰਟੀ ਦੀ ਡਿਕਸ਼ਨਰੀ 'ਚ ਇਹ ਲਫ਼ਜ਼ ਹੈ ਨਹੀਂ ਗੇ ਇਸ ਤਰ੍ਹਾਂ ਵੋਟ ਲੈਣੀ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਆਮ ਆਦਮੀ ਪਾਰਟੀ ਦੀ ਸਿਹਤ ਤੇ ਕੋਈ ਅਸਰ ਨਹੀਂ। ਇਹ ਕਾਊਂਟਰ ਪ੍ਰੋਡਕਟਿਵ ਹੋਣਗੀਆਂ ਬੀਜੇਪੀ ਦੇ ਵਾਸਤੇ। ਬੀਜੇਪੀ ਜ਼ਿਆਦਾ ਮਾਰਜਨ ਨਾਲ ਇਹਨਾਂ ਦੇ ਲੋਕ ਹਾਰਨਗੇ ਉਸ ਦਿਨ।
ਹੂੰ ਪਰ ਸਰ ਇੱਕ ਚੀਜ਼ ਇਹ ਵੀ ਕਾਬਲੇ ਗੌਰ ਹੈ ਕਿ ਮਾਨ ਸਾਹਿਬ ਇੱਥੋਂ ਪੰਜਾਬ ਤੋਂ ਜਾ ਕੇ ਉੱਥੇ ਪ੍ਰਚਾਰ ਕਰ ਰਹੇ ਨੇ ਔਰ ਜਿਹੜੀ ਰੇਡ ਹੈ ਉਹ ਮਾਨ ਸਾਹਿਬ ਦੇ ਉੱਥੇ ਹਾਊਸ ਦੇ ਵਿੱਚ ਮਾਰੀ ਜਾਂਦੀ ਹੈ। ਹਾਲਾਂਕਿ ਬਹੁਤ ਸਾਰੇ ਹੋਰ ਵੀ ਵੱਡੇ ਪ੍ਰਚਾਰਕ ਪ੍ਰਚਾਰ ਕਰ ਰਹੇ ਨੇ, ਪਰ ਟਾਰਗੇਟ ਮਾਨ ਸਾਹਿਬ ਨੂੰ ਕਿਉਂ ਕੀਤਾ ਗਿਆ?
ਦੇਖੋ, ਮਾਨ ਸਾਹਿਬ ਦੇ ਪ੍ਰਚਾਰ ਦਾ ਕੋਈ ਜਿਹੜਾ ਮੈਚ ਨਹੀਂ ਹੈਗਾ ਆਪਣੇ ਆਪ 'ਚ। ਜੋ ਮਾਨ ਸਾਹਿਬ ਸਟਾਰ ਪ੍ਰਚਾਰਕ ਨੇ ਉਹ ਮਾਨ ਸਾਹਿਬ ਹੀ ਨੇ। ਬਾਕੀ ਇਹ ਤਾਂ ਜਿਹੜੇ ਵੀ ਸਾਡੇ ਸਿਆਸੀ ਦੁਸ਼ਮਣ ਨੇ ਜਾਂ ਸਿਆਸੀ ਵਿਰੋਧੀ ਨੇ, ਇਹ ਤਾਂ ਉਹਨਾਂ ਨੇ ਚੁਣਨਾ ਹੈ ਨਾ ਵੀ ਕਿਹੜੇ ਬੰਦੇ ਤੋਂ ਜ਼ਿਆਦਾ ਖਤਰਾ ਆ, ਕਿਹੜੇ ਬੰਦੇ ਨੂੰ ਅਸੀਂ ਕੀ ਉਹਦੇ ਕਿਸ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕਰੀਏ ਜਾਂ ਕਿੱਦਾਂ। ਵੱਡੇ ਵੱਡੇ ਆਗੂਆਂ ਤੇ ਪਹਿਲਾਂ ਵੀ ਬੇ ਬੇ ਜਿਹੜੀ ਇਹਨਾਂ ਨੇ ਨਿਯਮੀਆਂ ਕਰਕੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਧੱਕਾ ਕੀਤਾ ਆ, ਕਈ ਥਾਵਾਂ ਤੇ ਕੀਤਾ ਆ।
ਹੂੰ ਤੁਸੀਂ ਮੰਨਦੇ ਹੋ ਵੀ ਡਰ ਰਹੀ ਹੈ ਪ੍ਰਚਾਰ ਤੋਂ ਬੀਜੇਪੀ, ਡਰ ਰਹੀ ਹੈ ਕਿ ਜਿਹੜਾ ਪ੍ਰਚਾਰ ਹੋ ਰਿਹਾ ਹੈ?
ਹਾਂਜੀ, ਇਸ ਕਰਕੇ ਹਾਂਜੀ ਬੀਜੇਪੀ ਘਬਰਾਈ ਹੋਈ ਆ ਬੁਰੀ ਤਰ੍ਹਾਂ।
ਹੂੰ
ਪ੍ਰਧਾਨ ਮੰਤਰੀ ਤੱਕ ਤੇ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਤੱਕ, ਇਹ ਸਾਰੇ ਲੋਕ ਘਬਰਾਏ ਹੋਏ ਨੇ। ਇਹਨਾਂ ਨੇ ਹਰ ਹੱਥ ਕੰਡਾ ਵਰਤ ਕੇ ਦੇਖ ਲਿਆ। ਇਹਨਾਂ ਨੇ ਲੋਕਾਂ ਨੂੰ ਸੂਟ, ਸਾੜੀਆਂ, ਸਮਾਨ, ਲਾਰੇ ਲਾ ਕੇ ਸਾਰਾ ਕੁਝ ਕਰਕੇ ਦੇਖ ਲਿਆ, ਪਰ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ ਪਤਾ ਲੱਗ ਗਿਆ ਆ ਕਿ ਇਹਨਾਂ ਨੇ ਆ ਸਕੀਮਾਂ ਵੀ ਬੰਦ ਕਰਨੀਆਂ ਜਿਨ੍ਹਾਂ ਨੂੰ ਇਹ ਰਿਓੜੀਆਂ ਕਹਿੰਦੇ ਆ, ਇਹਨਾਂ ਨੇ ਦਿੱਲੀ ਨੂੰ ਦੇਣਾ ਵੀ ਕੁਛ ਨਹੀਂ।
ਹੂੰ
ਹਰ ਫਰੰਟ ਤੇ ਬੀਜੇਪੀ ਫੇਲ ਹੋ ਚੁੱਕੀ ਹੈ ਤੇ ਇਸ ਕਰਕੇ ਇਹਨਾਂ ਨੂੰ ਉਹ ਦਿਸਣ ਲੱਗ ਗਿਆ ਕਿਉਂਕਿ ਕੇਂਦਰ ਸਰਕਾਰ ਤੇ ਬੈਠੇ ਆ, ਏਜੰਸੀਆਂ ਰਾਹੀਂ ਹੋਰ ਸਾਰਾ ਕੁਝ ਮੀਡੀਆ ਰਾਹੀਂ ਵੀ ਇਹਨਾਂ ਨੂੰ ਫੀਡਬੈਕ ਤਾਂ ਆ ਜਾਂਦੀ ਹੈ ਨਾ ਵੀ ਲੋਕ ਕਿੰਨਾ ਕੁ ਮੂੰਹ ਲਾ ਰਹੇ ਆ, ਕਿੰਨਾ ਕੁ ਨਹੀਂ ਲਾ ਰਹੇ।
ਜੀ ਹੂੰ ਹੂੰ
ਹਾਰ ਰਹੇ ਆ ਬੁਰੀ ਤਰ੍ਹਾਂ ਉੱਥੋਂ। ਕਾਂਗਰਸ ਤਾਂ ਪਹਿਲਾਂ ਹੀ ਮੁਕਾਬਲੇ ਚੋਂ ਬਾਹਰ ਹੈ। ਸੋ ਇਸ ਕਰਕੇ ਇਹ ਆਪਣੀ ਹਾਰੀ ਹੋਈ ਬਾਜੀ ਦੇ ਵਿੱਚ ਇਦਾਂ ਦੀਆਂ ਘਬਰਾਹਟ ਵਿੱਚ ਇਦਾਂ ਦੀਆਂ ਚੀਜ਼ਾਂ ਕਰ ਰਹੇ।
ਬਹੁਤ ਬਹੁਤ ਸ਼ੁਕਰੀਆ ਸੰਘੇੜਾ ਸਾਹਿਬ ਸਮੇਂ ਦੇਣ ਦੇ ਲਈ ਤੇ ਆਪਣਾ ਪੱਖ ਜਿਹੜਾ ਹੈ ਉਹ ਰੱਖਣ ਦੇ ਲਈ।
Welcome ਜੀ।